ਫਕੀਰ ਹੋਰ ਕੀ ਕਰ ਸਕਦਾ ਹੈਗਾ?
ਫਕੀਰ ਸਭ ਕੁਝ ਕਰ ਸਕਦਾ ਹੈ ਫਕੀਰ। ਚਲੋ ਇੱਕ ਕਹਾਣੀ ਸੁਣਾਉਣਾ ਤੁਹਾਨੂੰ ਨਾ। ਇੱਕ ਬੰਦਾ ਹੁੰਦਾ, ਉਹ ਡੇਲੀ ਇੱਕ ਗਲੀ ਦੇ ਵਿੱਚ ਦੀ ਲੰਘਦਾ ਸੁਬਾਹ ਸੁਬਾਹ ਸਾਢੇ ਕੁ ਚਾਰ, ਚਾਰ ਵਜੇ ਦੇ ਆਸ-ਪਾਸ, ਤੇ ਉਸੇ ਟਾਈਮ ਇੱਕ ਘਰ ਦੀ ਔਰਤ ਗਲੀ ਦੇ ਵਿੱਚ ਝਾੜੂ ਮਾਰ ਰਹੀ ਹੁੰਦੀ ਹੈ।
ਅੱਛਾ ਜੀ।
ਉਹ ਹਰ ਰੋਜ਼ ਲੰਘਦਾ। ਹੁਣ ਉਹ ਇੱਕੋ ਟਾਈਮ 'ਤੇ ਉਹਨੇ ਝਾੜੂ ਮਾਰਨਾ, ਇੱਕੋ ਟਾਈਮ 'ਤੇ ਲੰਘਣਾ।
ਹੂੰ।
ਸਾਲ ਬੀਤ ਗਿਆ, ਦੋ ਸਾਲ ਬੀਤ ਗਏ, ਤੇ ਇੱਕ ਦਿਨ ਲੇਡੀਜ਼ ਨੇ ਪੁੱਛ ਲਿਆ ਵੀ ਭਾਈ ਤੂੰ ਕਿੱਧਰ ਜਾਂਦਾ? ਉਹ ਕਹਿੰਦਾ ਮੈਂ ਆਪਣੇ ਰੱਬ ਨੂੰ ਮਿਲਣ ਜਾਂਦਾ, ਕਹਿੰਦਾ ਇਸ ਟਾਈਮ।
ਅੱਛਾ ਜੀ।
ਕਹਿੰਦੀ ਇੱਧਰ ਦੀ ਤਾਂ ਕਹਿੰਦਾ ਮੇਰਾ ਰੱਬ ਕਹਿੰਦਾ ਅੱਗੇ, ਕਹਿੰਦਾ ਇੱਧਰ ਦੀ ਰਸਤਾ ਹੈਗਾ, ਕਹਿੰਦਾ ਮੈਨੂੰ ਪਤਾ, ਮੈਂ ਆਪਣੇ ਰੱਬ ਨੂੰ ਮਿਲ ਕੇ ਆਉਣਾ। ਤੇ ਉਹ ਕਹਿੰਦੀ ਵੀ ਚੱਲ ਤੂੰ ਰੱਬ ਨੂੰ ਮਿਲ ਕੇ ਤਾਂ ਆਉਣਾ, ਕਹਿੰਦੀ ਮੇਰਾ ਨਾਮ ਇਹ ਆ, ਠੀਕ ਹੈ, ਤੇ ਆਪਣੇ ਰੱਬ ਨੂੰ ਪੁੱਛੀ ਵੀ ਮੇਰੇ ਕਰਮਾਂ 'ਚ ਔਲਾਦ ਹੈਗੀ ਹੈ ਕਿ ਨਹੀਂ, ਵੀ ਮੇਰੇ ਵਿਆਹ ਹੋਏ ਨੂੰ ਇੰਨੇ ਸਾਲ ਹੋ ਗਏ, ਵੀ ਮੇਰੇ ਔਲਾਦ ਨਹੀਂ ਹੈਗੀ ਕੋਈ ਵੀ, ਤੇ ਆਪਣੇ ਰੱਬ ਨੂੰ ਪੁੱਛੀ ਵੀ ਮੇਰੇ ਕੋਲ ਔਲਾਦ ਹੋਊਗੀ ਕਿ ਨਹੀਂ ਹੋਊਗੀ।
ਅੱਛਾ ਜੀ। ਹੂੰ। ਹੂੰ।
ਉਹ ਜਾਂਦਾ ਆਪਣੇ ਰੱਬ ਨੂੰ ਸਲਾਮ ਕਰਦਾ, ਜਦੋਂ ਤੁਰਨ ਲੱਗਦਾ ਤੇ ਆਪਣੇ ਰੱਬ ਨੂੰ ਪੁੱਛਦਾ ਵੀ ਐਂ ਕਰਕੇ ਮੈਨੂੰ ਇੱਕ ਔਰਤ ਜਾਣਦੀ ਆ ਇੰਨੇ ਚਿਰ ਤੋਂ ਡੇਲੀ, ਉਹ ਸਾਰਾ ਵਾਕਿਆ ਦੱਸ ਦਿੰਦਾ ਰੱਬ ਨੂੰ, ਉਹਨੇ ਅੱਜ ਮੈਨੂੰ ਰੋਕ ਕੇ ਇਹ ਸਵਾਲ ਪੁੱਛਿਆ। ਉਹ ਰੱਬ ਕਹਿੰਦਾ ਵੀ ਐਦਾਂ ਕਹੀਂ ਉਹਨੂੰ ਵੀ ਉਹਦੇ ਸੱਤ ਜਨਮ ਉਹਦੇ ਕਰਮਾਂ 'ਚ ਪੁੱਤ ਨਹੀਂ ਹੈਗਾ, ਛੇ ਉਹ ਭੁਗਤਿਆ ਹੀ ਆ, ਸੱਤਵਾਂ ਇਹ ਔਲਾਦ ਨਹੀਂ ਹੈਗੀ, ਪੁੱਤ ਨਹੀਂ, ਔਲਾਦ ਹੀ ਹੈ ਨਹੀਂ ਉਹਦੇ ਕਰਮਾਂ ਦੇ ਵਿੱਚ।
ਹੂੰ। ਹੂੰ। ਅੱਛਾ ਜੀ, ਠੀਕ ਹੈ। ਹੂੰ।
ਉਹ ਅਗਲੇ ਦਿਨ ਜਾਂਦਾ ਤੇ ਰੱਬ ਦਾ ਸੁਨੇਹਾ ਉਹਨੂੰ ਲਾ ਦਿੰਦਾ।
ਹੂੰ।
ਟਾਈਮ ਬੀਤਦਾ, ਛੇ ਮਹੀਨੇ, ਦੋ ਮਹੀਨੇ, ਸਾਰਾ ਕੁਛ ਬੀਤਦਾ, ਤੇ ਉਹੀ ਲੇਡੀਜ਼ ਨੂੰ ਕਿਤੇ ਗਲੀ ਦੇ ਵਿੱਚ ਇੱਕ ਫਕੀਰ ਮੈਲੇ ਜਿਹੇ ਕੱਪੜੇ ਪਾਏ, ਪਾਟੇ ਜਿਹੇ ਉਹਦੇ, ਤੇ ਆਵਾਜ਼ਾਂ ਦਿੰਦਾ ਫਿਰਦਾ ਹੁੰਦਾ, ਸਾ- ਫਕੀਰ ਭੁੱਖਾ, ਰੋਟੀ ਖਵਾ ਦਿਓ, ਰੋਟੀਆਂ ਵੱਟੇ ਪੁੱਤ, ਰੋਟੀਆਂ ਵੱਟੇ ਪੁੱਤ।
ਹੂੰ।
ਉਹ ਜਦੋਂ ਆਵਾਜ਼ ਸੁਣ ਲੈਂਦੀ ਆ, ਆ ਜਾਂਦੀ ਆ, ਤੇ ਕਹਿੰਦਾ ਵੀ ਉਹ ਕਹਿੰਦੀ ਰੋਟੀ ਤਾਂ ਕਹਿੰਦੀ ਬਾਬਾ ਤੈਨੂੰ ਖਵਾ ਦਿੰਦੀ ਆ ਜਿੰਨੀਆਂ ਵੀ ਪਈਆਂ, ਕਹਿੰਦੀ ਕਹਿੰਦੀ ਵੀ ਮੇਰੇ ਕਰਮਾਂ 'ਚ ਪੁੱਤ ਹੈ ਨੀ ਗਾ, ਰੱਬ ਦਾ ਰੱਬ ਦਾ ਉਹ ਦਿੱਤਾ ਹੋਇਆ ਹੈ, ਰੱਬ ਦਾ ਫਰਮਾਨ ਜਾਰੀ ਕੀਤਾ ਹੋਇਆ।
ਹੂੰ। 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 ਅੱਛਾ ਜੀ।
ਉਹ ਕਹਿੰਦਾ ਐਂ ਕਿਵੇਂ ਨਹੀਂ ਹੈਗਾ, ਕਹਿੰਦਾ ਉਹ ਸੱਤੇ ਰੋਟੀਆਂ ਰੱਖ ਕੇ ਗੋਡੇ 'ਤੇ ਬਹਿ ਜਾਂਦਾ ਖਾਣ, ਤੇ ਖਾਈ ਜਾਂਦਾ ਖਾਈ ਜਾਂਦਾ, ਤੇ ਕਹਿੰਦਾ ਲੈ ਫਿਰ, ਕਹਿੰਦਾ ਹੁਣ ਤੂੰ ਗਿਣੀ ਚੱਲੀ, ਕਹਿੰਦਾ ਤੇਰੇ ਸੱਤ ਮੁੰਡੇ ਹੋਣਗੇ।
ਅੱਛਾ। ਹੂੰ। ਅੱਛਾ।
ਤੇ ਟਾਈਮ ਬੀਤਦਾ, ਉਹ ਸਾਲ ਚੜ੍ਹਦਾ ਹੋ ਜਾਂਦਾ ਮੁੰਡਾ, ਜਿਵੇਂ ਜਿਵੇਂ ਟੱਪੀ ਜਾਂਦਾ ਟਾਈਮ ਹੋਈ ਜਾਂਦੇ, ਜਵਾਕ ਹੋ ਜਾਂਦੇ, ਸੱਤ ਮੁੰਡੇ ਹੋ ਜਾਂਦੇ ਉਹਦੇ।
ਹਾਂ। ਹੂੰ।
ਤੇ ਹੁਣ ਏਰੀਏ ਦੇ ਵਿੱਚ ਗੱਲ ਉੜਦੀ ਉੜਦੀ ਉਹ ਬੰਦੇ ਕੋਲ ਵੀ ਪਹੁੰਚਦੀ ਆ ਵੀ ਉਹ ਬੁੜੀ ਕੋਲ ਤਾਂ ਮੁੰਡੇ ਹੋ ਗਏ।
ਹੂੰ। ਹੂੰ। ਹਾਂਜੀ।
ਤੇ ਉਹ ਫਿਰ ਜਦੋਂ ਉਹਦੇ ਕੋਲ ਗੱਲ ਪਹੁੰਚਦੀ ਆ, ਫਿਰ ਉਹ ਗਲੀ ਬਦਲ ਲੈਂਦਾ ਤੇ ਹੋਰ ਪਾਸੇ ਦੀ ਜਾਣ ਲੱਗ ਜਾਂਦਾ ਵੀ ਆਪਾਂ ਨਹੀਂ ਇੱਧਰ ਦੀ ਨਹੀਂ, ਹੁਣ ਉਹ ਲਾਂਭਾ ਦਊਗੀ।
ਅੱਛਾ। ਹੂੰ।
ਟਾਈਮ ਬੀਤਦਾ, ਸਾਲ, ਦੋ ਸਾਲ, ਤਿੰਨ ਸਾਲ, ਫਿਰ ਸੋਚਦਾ ਯਾਰ ਵੀ ਉਹ ਹੁਣ ਤਾਂ ਬੱਚਿਆਂ 'ਚ ਬਿਜ਼ੀ ਹੋ ਗਈ ਹੋਊਗੀ, ਵੀ ਹੁਣ ਉਹਨੇ ਕਿੱਥੇ ਮਿਲਣਾ, ਹੁਣ ਚੱਲ ਫਿਰ ਘੁੰਮ ਕੇ ਜ਼ਰੂਰੀ ਜਾਣਾ, ਹੁਣ ਉਸੇ ਗਲੀ ਨਿਕਲ ਜਾਂਦੇ ਹਾਂ।
ਹੂੰ। ਹਾਂਜੀ। ਹੂੰ। ਹੂੰ।
ਫਿਰ ਉਹ ਜਦੋਂ ਨਿਕਲਣ ਲੱਗਦਾ, ਫਿਰ ਉਹ ਘੇਰ ਲੈਂਦੀ ਆ ਵੀ ਤੂੰ ਰੱਬ ਨੂੰ ਜਾ ਕੇ ਪੁੱਛੀ ਆਪਦੇ ਨੂੰ ਵੀ ਆਹ ਕਿੱਥੋਂ ਆਇਆ।
<laughs> ਅੱਛਾ।
ਕਹਿੰਦੀ ਸੱਤ ਸੁੱਕੀਆਂ ਰੋਟੀਆਂ ਬੇਹੀਆਂ ਰੋਟੀਆਂ ਪਿੱਛੇ ਲਏ ਆ, ਕਹਿੰਦੀ ਇਹ ਸੱਤੇ ਮੁੰਡੇ, ਕਹਿੰਦੀ ਬੇਹੀਆਂ ਰੋਟੀਆਂ ਵੱਟੇ ਦੇ ਗਿਆ ਕੋਈ ਫਕੀਰ।
ਹੂੰ।
ਉਹ ਜਾਂਦਾ ਤੇ ਫਿਰ ਉਵੇਂ ਸਲਾਮ ਕਰਦਾ, ਸਾਰਾ ਕੁਛ ਉਹ ਕਰਦਾ, ਤੁਰਨ ਲੱਗਦਾ, ਮਨ ਦੇ ਵਿੱਚ ਗੱਲ ਹੁੰਦੀ ਹੈ ਤੇ ਕਹਿਣ ਕਹਿ ਦਿੰਦਾ, ਕਹਿੰਦਾ ਵੀ ਤੁਸੀਂ ਤਾਂ ਕਹਿੰਦੇ ਸੀਗੇ ਵੀ ਉਹ ਕੁੜੀ ਦੇ ਸੱਤ ਜਨਮ ਹੈ ਨੀ ਗਾ ਪੁੱਤ ਕਰਮਾਂ 'ਚ, ਤੇ ਉਹ ਤਾਂ ਕਹਿੰਦਾ ਉਹਦੇ ਸੱਤ ਮੁੰਡੇ ਹੋ ਗਏ।
ਹਾਂਜੀ। ਹਾਂਜੀ। ਹੂੰ।
ਇੰਨੀ ਗੱਲ ਕਹਿ ਕਹਿੰਦਾ ਯਾਰ ਰੱਬ ਕਹਿੰਦਾ ਤੈਨੂੰ ਜਵਾਬ ਬਾਅਦ ਚ ਦਊਂਗਾ।
ਹੂੰ।
ਉਹ ਪਲੇਟ ਪਈ ਹੈ ਤੇ ਉਹ ਛੁਰਾ ਪਿਆ, ਕਹਿੰਦੇ ਮੈਨੂੰ ਬੰਦੇ ਦਾ ਗੋਸ਼ਤ ਲਿਆ ਕੇ ਦੇ ਕੱਚਾ।
ਹੂੰ, ਹੂੰ।
ਕਹਿੰਦਾ ਜੀ ਠੀਕ ਆ।
ਹੂੰ।
ਹੁਣ ਰੱਬ ਦਾ ਹੁਕਮ ਆ, ਜਾਊਗਾ ਬੰਦਾ ਕੁਛ ਵੀ ਕਰਨ ਲਈ ਤਿਆਰ ਹੁੰਦਾ ਜਿਹਦਾ ਉਹ ਹੋਵੇ।
ਹੂੰ, ਹੂੰ। ਹੂੰ।
ਉਹ ਜਾਂਦਾ ਗਲੀਆਂ 'ਚ ਹੋਕੇ ਦਿੰਦਾ ਫਿਰਦਾ, ਗਲੀਆਂ 'ਚ ਹੋਕੇ ਦਿੰਦਾ ਫਿਰਦਾ ਤੇ ਬੰਦੇ ਦਾ ਗੋਸ਼ਤ ਰੱਬ ਨੂੰ ਚਾਹੀਦਾ, ਬੰਦੇ ਦਾ ਗੋਸ਼ਤ ਰੱਬ ਨੇ ਮੰਗਾਇਆ, ਰੱਬ ਨੇ, ਕੋਈ ਨਹੀਂ ਸੁਣਦਾ।
ਹਾਂਜੀ।
ਤੇ ਉਹੀ ਕਿਸੇ ਦਰਖਤ ਥੱਲੇ ਉਹੀ ਫਕੀਰ ਬੈਠਾ ਹੁੰਦਾ ਜਿਹਨੇ ਸੱਤ ਰੋਟੀਆਂ ਦਿੱਤੀਆਂ ਹੁੰਦੀਆਂ।
ਹੂੰ।
ਉਹਦੇ ਕੋਲ ਆ ਜਾਂਦਾ, ਕਹਿੰਦਾ ਆਵਾਜ਼ ਮਾਰ ਕੇ ਉਹਨੂੰ ਕਹਿੰਦਾ ਉਰੇ ਆ, ਕਹਿੰਦਾ ਬੰਦੇ ਦਾ ਗੋਸ਼ਤ ਚਾਹੀਦਾ।
ਹੂੰ।
ਕਹਿੰਦਾ ਕਿਹਦੇ ਲਈ ਚਾਹੀਦਾ?
ਹੂੰ।
ਕਹਿੰਦਾ ਰੱਬ ਲਈ।
ਹੂੰ।
ਕਹਿੰਦਾ ਲਿਆ ਛੁਰਾ, ਕਿਹੜੇ ਅੰਗ ਦਾ ਚਾਹੀਦਾ?
ਹੂੰ।
ਕਹਿੰਦਾ ਅੰਗ ਤਾਂ ਉਹ ਕਹਿੰਦਾ ਅੱਗੋਂ ਬੰਦਾ ਕਹਿੰਦਾ ਅੰਗ ਤਾਂ ਮੈਂ ਪੁੱਛ ਕੇ ਆਉਣਾ ਹੀ ਭੁੱਲ ਗਿਆ।
ਹੂੰ।
ਕਹਿੰਦਾ ਹੁਣ ਫੇਰ ਤੂੰ ਟਾਈਮ ਵੇਸਟ ਕਰੇਂਗਾ, ਅੰਗ ਪੁੱਛਣ ਜਾਏਂਗਾ, ਕਹਿੰਦਾ ਟਾਈਮ ਲੱਗੂਗਾ। ਉਹ ਆਪਦੇ ਆਪ ਨੂੰ ਪੈਰਾਂ ਵੱਲੋਂ ਲੱਗਦਾ ਵੱਢਣ, ਸਾਰਾ ਥਾਲ 'ਚ ਪਿਆ।
ਹੂੰ।
ਰੱਬ ਕੋਲ ਜਾਂਦਾ, ਉਵੇਂ ਥਾਲੀ ਲੈ ਕੇ ਉਹ ਰੱਬ ਕੋਲ ਚਲਾ ਜਾਂਦਾ।
ਹੂੰ, ਹੂੰ। ਹਾਂ।
ਕਹਿੰਦਾ ਇਹ ਕੌਣ ਆ?
ਹੂੰ।
ਰੱਬ ਉਹਨੂੰ ਜਵਾਬ ਸਵਾਲ ਕਰਦਾ ਆਪਦੇ ਮੁਰੀਦ ਨੂੰ, ਕਹਿੰਦਾ ਇਹ ਕੌਣ ਆ?
ਹੂੰ।
ਕਹਿੰਦਾ ਉਹ ਦਰਖਤ ਥੱਲੇ ਕਮਲਾ ਜਿਹਾ ਫਕੀਰ ਬੈਠਾ ਸੀ। ਕਹਿੰਦਾ ਕਹਿੰਦਾ ਉਹਨੇ ਅੰਗ ਵੀ ਨਹੀਂ ਮੈਨੂੰ ਪੁੱਛਣ ਆਉਣ ਦਿੱਤਾ ਇੱਥੇ, ਕਹਿੰਦਾ ਟਾਈਮ ਵੇਸਟ ਹੋ। ਕਹਿੰਦਾ ਉਹਨੇ ਥਾਲੀ ਚੱਕ ਛੁਰਾ ਫੜਿਆ ਆਪਣੇ ਆਪ ਵੱਢ ਕੇ, ਕਹਿੰਦਾ ਥਾਲੀ 'ਚ ਪੈ ਗਿਆ।
ਹੂੰ।
ਕਹਿੰਦਾ ਤੂੰ ਮੇਰਾ ਮੁਰੀਦ ਆ, ਕਹਿੰਦਾ ਤੂੰ ਨਹੀਂ ਇਹ ਗੱਲ ਕਹਿਤੀ ਵੀ ਤੁਹਾਨੂੰ ਕਿਹੜੇ ਅੰਗ ਦਾ ਗੋਸ਼ਤ ਚਾਹੀਦਾ, ਮੈਂ ਹੈਗਾ।
ਬਿਲਕੁਲ। ਹਾਂਜੀ, ਬਿਲਕੁਲ।
ਕਹਿੰਦਾ ਉਹ ਫਕੀਰ ਸੀ, ਕਹਿੰਦਾ ਉਹਨੇ ਮੇਰਾ ਕਿਹਾ ਨਹੀਂ ਮੋੜਿਆ, ਮੈਂ ਉਹਦਾ ਨਹੀਂ ਮੋੜਿਆ।
ਹੂੰ। ਬਿਲਕੁਲ, ਕਿਆ ਬਾਤ ਹੈ।
ਕਹਿੰਦਾ ਉਹਨੇ ਦਵਾਏ ਪੁੱਤ, ਤੇ ਕਹਿੰਦਾ ਤੂੰ ਨਹੀਂ ਕਹਿਤਾ ਮੈਨੂੰ ਵੀ ਤੁਹਾਨੂੰ ਕਿਹੜੇ ਅੰਗ ਦਾ ਗੋਸ਼ਤ ਚਾਹੀਦਾ, ਮੈਂ ਤੁਹਾਡਾ ਮੁਰੀਦ ਹਾਂ, ਮੈਂ ਤੁਹਾਡੀ ਉਹ ਭਗਤੀ ਕਰਦਾ, ਸਾਰਾ ਕੁਛ ਕਰਦਾ।
ਹੂੰ। ਹੂੰ।
ਕਹਿੰਦਾ ਤੂੰ ਇੱਕ ਵਾਰੀ ਵੀ ਨਹੀਂ ਕਿਹਾ, ਕਹਿੰਦਾ ਚੱਕ ਕੇ ਪਲੇਟ ਤੁਰ ਗਿਆ।
ਬਿਲਕੁਲ।
ਕਹਿੰਦਾ ਕਹਿੰਦਾ ਉਹਨੇ ਸੋਚਿਆ ਹੀ ਮ- ਤੈਨੂੰ ਅੰਗ ਵੀ ਨਹੀਂ ਪੁੱਛਣ ਹੋਣ ਦਿੱਤਾ, ਇੱਕ ਸਕਿੰਟ ਵੀ ਲੇਟ ਨਹੀਂ ਹੋਣ ਦਿੱਤਾ।
ਹੂੰ।
ਕਹਿੰਦਾ ਆਪਦੇ ਆਪ ਨੂੰ ਵੱਢ ਕੇ ਥਾਲੀ 'ਚ ਰੱਖ ਲਿਆ। ਕਹਿੰਦਾ ਫਕੀਰ ਦਾ ਕਿਹਾ ਕਹਿੰਦਾ ਨਹੀਂ ਮੋੜ ਸਕਦੇ, ਇਹ ਫਕੀਰ ਦਾ ਕਿਹਾ ਕਿਵੇਂ ਅਸੀਂ ਮੋੜ ਦਾਂਗੇ। ਕਹਿੰਦਾ ਇਹਨੇ ਦਵਾਇਆ ਕਹਿੰਦਾ ਪੁੱਤ ਨੂੰ।
ਬਿਲਕੁਲ, ਆਹ ਹੁੰਦੀ ਹੈ ਭਗਤੀ।
ਫਿਰ ਉਹਨੂੰ ਉੱਥੇ ਜਵਾਬ ਦਿੱਤਾ।
ਹੂੰ।
ਫਿਰ ਉਹ ਕਹਿੰਦਾ ਵੀ ਹਾਂ।
ਬਿਲਕੁਲ।
ਇੱਥੋਂ ਫਿਰ ਗੱਲ ਕਹਿੰਦੇ ਹੁੰਦੇ ਆ ਨਾ ਵੀ ਫਕੀਰ ਦਾ ਕਿਹਾ ਰੱਬ ਨਹੀਂ ਮੋੜ ਸਕਦਾ ਹੁੰਦਾ।
ਹੂੰ। ਬਿਲਕੁਲ।
ਇਹ ਗੱਲ ਸੱਚੀ ਆ, ਨਹੀਂ ਮੋੜ ਸਕਦਾ ਹੁੰਦਾ। ਅਸੀਂ ਵੇਖਿਆ, ਅੱਖੀਆਂ ਨਾਲ ਵੇਖਿਆ, ਇਹ ਚੀਜ਼ਾਂ ਵੇਖੀਆਂ ਹੋਈਆਂ।
ਬਿਲਕੁਲ।